ਦੇਖੋ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਜਿਹੜੀ ਆ, ਇਹਦੇ ਬਾਰੇ ਸਰਕਾਰ ਦੇ ਜਿਹੜਾ ਇਸ ਫੈਸਲੇ ਦੇ ਸਖਤ ਖਿਲਾਫ ਆ, ਕਿਉਂਕਿ ਸਰਕਾਰ ਦੀ ਜਿਹੜੀ ਆਪਣੀ ਮੈਨੇਜਮੈਂਟ ਆ, ਜਿਹੜਾ ਸਟੇਟ ਨੂੰ ਖਰਚਾ, ਸਟੇਟ ਦੀ ਆਮਦਨ, ਉਹਨੂੰ ਧਿਆਨ 'ਚ ਰੱਖ ਕੇ ਜਿਹੜਾ ਵਾ ਉਹ ਕੋਈ ਕੰਮ ਨਹੀਂ ਕਰਦੀ। ਔਰ ਪਿਛਲੇ ਲਗਭਗ ਤਿੰਨ ਸਾਲ ਹੋ ਚੱਲੇ ਆ ਸਰਕਾਰ ਨੂੰ ਆਈ ਨੂੰ, ਕੋਈ ਵੀ ਇਹੋ ਜਿਹਾ ਕੰਮ ਸਰਕਾਰ ਨੇ ਵਧੀਆ ਨਹੀਂ ਕੀਤਾ ਜਿਹੜਾ ਆਮ ਲੋਕਾਂ ਨੂੰ ਰਾਹਤ ਮਿਲੇ। ਜਿਹੜੀ ਬਿਜਲੀ ਦੀ ਸਬਸਿਡੀ ਘਟਾਤੀ ਆ ਸੱਤ ਕਿਲੋਵਾਟ ਤੱਕ ਦੇ ਜਿਹੜੇ ਕਨੈਕਸ਼ਨ ਸੀ ਉਹਨਾਂ ਦੀ, ਪਲੱਸ ਜਿਹੜਾ ਡੀਜ਼ਲ ਪੈਟਰੋਲ ਦੇ ਵਧਣ ਨਾਲ ਹਰ ਚੀਜ਼ ਦਾ ਕਿਰਾਇਆ ਜਿਹੜਾ ਵਾ, ਟਰਾਂਸਪੋਰਟੇਸ਼ਨ ਟਰਾਂਸਪੋਰਟੇਸ਼ਨ ਦਾ ਵਧਿਆ, ਜਿਹੜੀ ਜਿੰਨੀ ਮਹਿੰਗਾਈ ਆ ਹਰ ਚੀਜ਼ ਉੱਤੇ ਵਧਣੀ ਆ। ਉਸ ਤੋਂ ਉੱਪਰ ਜਿਹੜਾ ਵਾ ਬੱਸਾਂ ਦਾ ਕਿਰਾਇਆ ਵਧਾ ਦਿੱਤਾ ਗਿਆ। ਸਿਰਫ ਆਮ ਆਦਮੀ ਜਿਹੜਾ ਉਹ ਬੱਸਾਂ 'ਚ ਸਫ਼ਰ ਕਰਦਾ, ਆਮ ਆਦਮੀ, ਔਰ ਆਮ ਆਦਮੀ ਦੇ ਜੋ ਤੇ ਜਿਹੜਾ ਵਾ ਪੂਰਾ ਜਿਹੜਾ ਵਾ ਇਹਨਾਂ ਨੇ ਬੋਝ ਪਾਇਆ ਵਾ। ਔਰ ਜਿਹੜਾ ਡੀਜ਼ਲ ਪੈਟਰੋਲ ਜਿਹੜਾ ਕਿਸੇ ਸਟੇਟ ਨੇ ਨਹੀਂ ਵਧਾਇਆ, ਸਿਰਫ ਇਹਨਾਂ ਨੇ ਜਿਹੜਾ ਵਾ ਵੈਟ ਆਪਣਾ ਵਧਾ ਕੇ ਜਿਹੜਾ ਵਾ ਮਹਿੰਗਾਈ ਨੂੰ ਪੰਜਾਬ ਵਿੱਚ ਹੋਰ ਜ਼ਿਆਦਾ ਜਿਹੜਾ ਵਾ ਵਧਾਤਾ ਵਾ। ਸੋ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਜਿਹੜੇ ਵਧੇ ਹੋਏ ਰੇਟਾਂ ਨੂੰ ਵਾਪਸ ਲਿਆ ਜਾਵੇ, ਔਰ ਜਿਹੜੀ ਬਿਜਲੀ ਦੀ ਸਬਸਿਡੀ ਖਤਮ ਕੀਤੀ ਆ ਉਹਨੂੰ ਦੁਬਾਰਾ ਲਾਗੂ ਕੀਤਾ ਜਾਵੇ, ਨਹੀਂ ਤੇ ਇਹਦਾ ਖਮਿਆਜ਼ਾ ਸਰਕਾਰ ਨੂੰ ਜਿਹੜੇ ਆਉਣ ਵਾਲੀਆਂ ਚੋਣਾਂ, ਜਿਮਨੀ ਚੋਣਾਂ ਜਾਂ ਜਿਹੜੀਆਂ ਅੱਗੇ ਜੋ ਵੀ ਇਲੈਕਸ਼ਨ ਆਉਣਗੇ, ਉਹਦੇ ਭੁਗਤਣਾ ਪਊਗਾ, ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪਊਗਾ।
ਮੈਂ ਮੁਖਤਾਰ ਸਿੰਘ ਉਗਰੇਵਾਲ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਕੋਰ ਕਮੇਟੀ ਮੈਂਬਰ ਪੰਜਾਬ। ਮੈਂ ਇਹਦੇ ਸੰਬੰਧ 'ਚ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਸਰਕਾਰ ਨੇ ਬਿਨਾਂ ਸੋਚੇ ਸਮਝੇ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਧਾਈਆਂ ਵਾ, ਉਹਦੇ ਨਾਲ ਲੋਕਾਂ ਦੇ ਵੀ ਭਾਰ ਪੈਣਾ ਵਾ, ਲੋਕਾਂ ਨੂੰ ਵੀ ਪਰੇਸ਼ਾਨੀ ਹੋਣੀ ਆ, ਸਰਕਾਰ ਦੀ ਆਮਦਨ ਜਿਹੜੀ ਆ ਉਹ ਵਧਣ ਦੀ ਬਜਾਏ ਘਟਣੀ ਆ, ਕਿਉਂਕਿ ਜੇ ਤੇਲ ਇੱਥੋਂ ਸਸਤਾ ਹੁੰਦਾ ਤੇ ਜਿਹੜੀ ਟਰਾਂਸਪੋਰਟ ਆ ਉਹ ਤੇਲ ਇੱਥੋਂ ਪਾਉਂਦੀ, ਪੰਜਾਬ 'ਚ ਪਾਉਂਦੀ। ਹੁਣ ਪੰਜਾਬ ਦੇ ਜਿਹੜੇ ਲਾਂਗ ਰੂਟ ਤੇ ਚੱਲਣ ਵਾਲੇ ਵਹੀਕਲ ਆ, ਉਹਨਾਂ ਨੇ ਪੰਜਾਬ ਦਾ ਤੇਲ ਮਹਿੰਗਾ ਹੋਣ ਕਰਕੇ ਪੰਜਾਬ ਤੋਂ ਤੇਲ ਨਹੀਂ ਪਾਉਣਾ, ਉਹ ਬਾਹਰਲੇ ਸੂਬਿਆਂ 'ਚ ਪਾਉਣਗੇ ਜਿੱਥੇ ਸਸਤਾ ਤੇਲ ਹੈ, ਤੇ ਆਮਦਨ ਉਹਨਾਂ ਦੀ ਵਧਣੀ ਆ ਜਿਹਨਾਂ ਕੋਲ ਗਾਹਕ ਜ਼ਿਆਦਾ ਆਉਣਗੇ। ਇਹਨਾਂ ਕੋਲ ਗਾਹਕੀ ਵੀ ਘਟ ਗਈ ਤੇ ਇਹਨਾਂ ਸਰਕਾਰ ਦੇ ਖਜ਼ਾਨੇ ਨੂੰ ਘਾਟਾ ਵੀ ਪੈ ਗਿਆ। ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਨਾਤੇ ਤੇ ਅਸੀਂ ਸਰਕਾਰ ਦੇ ਇਸ ਕੰਮ ਦੀ ਨਿਖੇਧੀ ਕਰਦੇ ਹਾਂ, ਜਿਹੜਾ ਇਹਨਾਂ ਨੇ ਤੇਲ ਦਾ ਰੇਟ ਵਧਾਇਆ ਤੇ ਜਿਹੜੀ ਮਹਿੰਗਾਈ ਅੱਗੇ ਲੋਕੀ ਜਿਹੜੇ ਮਹਿੰਗਾਈ ਦੀਆਂ ਪੀ ਪੀਸਣ ਡਏ ਆ, ਹੋਰ ਮਹਿੰਗਾਈ ਜਿਹੜੀ ਆ ਉਹ ਲੋਕਾਂ ਤੇ ਪੈ ਗਈ ਆ। ਇਸ ਗੱਲ ਦੀ ਆਪਾਂ ਨਿਖੇਧੀ ਕਰਦੇ ਹਾਂ।